ਜੀ, ਅਸੀਂ ਪਿਛਲੇ ਇੱਕ ਦੋ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਾਫੀ ਥਾਵਾਂ ਤੇ punjab ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਚੱਲੀਆਂ ਨੇ ਔਰ ਗਰਜ ਚਮਕ ਹੋਈ ਹੈ ਔਰ ਇਹਦੇ ਤੋਂ ਬਿਨਾਂ ਹਲਕੀ ਬਾਰਿਸ਼ ਜਾਂ ਛਿੱਟੇ ਵੀ ਕਿਤੇ ਕਿਤੇ ਪਿਛਲੇ ਦਿਨਾਂ ਦੇ ਵਿੱਚ ਪਏ ਨੇ। ਅੱਜ ਵੀ ਜਿਹੜਾ punjab ਦੇ ਵਿੱਚ ਕਿਤੇ ਕਿਤੇ ਜਿਹੜੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਗਰਜ ਚਮਕ ਹੋ ਸਕਦੀ ਹੈ, ਪਰ ਕੱਲ੍ਹ ਤੋਂ ਫੇਰ ਥੋੜ੍ਹੀਆਂ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰਿਡਿਕਸ਼ਨ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਹੈ ਜੋ ਉਹ ਵੀ ਜਾਰੀ ਕੀਤਾ ਗਿਆ ਹੈ।
ਮੈਮ, ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਮੌਸਮ ਦੇ ਵਿੱਚ ਜਿਹੜੀ ਆ ਨਮੀ ਰਹੂਗੀ ਜਾਂ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ?
ਜੀ, ਹੁਣ ਕਿਉਂਕਿ ਜਿਹੜਾ ਮੌਸਮ ਦੇ ਵਿੱਚ ਚੇਂਜ ਹੋਈ ਸੀ, ਉਹਦੇ ਕਰਕੇ 2-3 ਦਿਨ ਜ਼ਰੂਰ ਸਾਰਿਆਂ ਨੂੰ ਰਿਲੀਫ ਮਿਲਿਆ, ਬਟ ਕੱਲ੍ਹ ਤੋਂ ਫੇਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਮੋਇਸਚਰ ਵੀ ਹਵਾ ਦੇ ਵਿੱਚ ਵਧਣ ਦੇ ਚਾਂਸਸ ਨੇ, ਸੋ ਉਹਦੇ ਨਾਲ ਥੋੜ੍ਹੀਆਂ ਅਨਕੰਫਰਟੇਬਲ ਕੰਡੀਸ਼ਨਸ ਹਿਊਮਿਡਿਟੀ ਵਧਣ ਕਰਕੇ ਵੀ ਹੋ ਸਕਦੀਆਂ ਨੇ।
ਲੋਕਾਂ ਨੂੰ ਕਿਸ ਤਰ੍ਹਾਂ ਦੀ ਸਲਾਹ, ਕਿਉਂਕਿ ਜਿਸ ਤਰ੍ਹਾਂ ਹਿਊਮਿਡਿਟੀ ਵਧਦੀ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ
ਲੋਕਾਂ ਨੂੰ ਇਹੀ ਸਲਾਹ ਦੇਵਾਂਗੇ ਜੀ ਕਿ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਘਰਾਂ ਤੋਂ ਬਾਹਰ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਗੁਰੇਜ਼ ਕਰੋ ਔਰ ਹੈਲਦੀ ਡਾਈਟ ਲਓ, ਨਿਊਟ੍ਰੀਸ਼ੀਅਸ ਡਾਈਟ ਲਓ, ਵੱਧ ਤੋਂ ਵੱਧ ਲਿਕੁਇਡਸ ਲਓ, ਬਾਡੀ ਨੂੰ ਹਾਈਡਰੇਟਡ ਰੱਖੋ ਔਰ ਜਦੋਂ ਵੀ ਬਾਹਰ ਜਾਂਦੇ ਹੋ ਆਪਦਾ ਸਿਰ ਔਰ ਬਾਕੀ ਬਾਡੀ ਪਾਰਟਸ ਜਿਹੜੇ ਉਹ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਸਿਹਤ 'ਤੇ ਕੋਈ ਨੁਕਸਾਨ ਨਾ ਹੋ ਸਕੇ।
ਲੱਗਦਾ ਕਿ ਜਿਸ ਤਰ੍ਹਾਂ ਮੈਮ ਜਿਹੜਾ ਮੌਸਮ ਨੇ ਇੱਕਦਮ ਬਦਲ ਰਿਹਾ ਮੌਸਮ ਨੂੰ ਜਿਹੜਾ ਵੀ ਲੋਕਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਕਦੇ ਤਾਪਮਾਨ ਗਿਰਦਾ, ਕਦੇ ਵੱਧਦਾ ਜ਼ਿਆਦਾ।
ਬਿਲਕੁਲ ਜੀ, ਕਿਉਂਕਿ weather ਦੇ ਵਿੱਚ ਵੇਰੀਏਬਿਲਿਟੀ ਕਾਫੀ ਜ਼ਿਆਦਾ ਹੈਗੀ ਆ। ਪਿਛਲੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਵੇਰੀਏਬਿਲਿਟੀ ਵਧੀ ਹੋਈ ਆ, ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਦੋਂ ਇਹ ਵੇਰੀਏਬਲ ਕੰਡੀਸ਼ਨਸ ਹੁੰਦੀਆਂ ਨੇ, ਇਹਨਾਂ ਦੇ ਹੈਲਥ ਇੰਪੈਕਟਸ ਬਹੁਤ ਹੋ ਜਾਂਦੇ ਨੇ। ਸੋ ਸਾਰਿਆਂ ਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਲਿਕੁਇਡਸ ਵੱਧ ਤੋਂ ਵੱਧ ਲੈਣੇ ਚਾਹੀਦੇ ਆ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਹੈ।
ਕਿਸਾਨ ਵੀਰਾਂ ਨੂੰ ਕੀ?
ਫਾਰਮਰਸ ਨੂੰ ਵੀ ਅਸੀਂ ਇਹੀ ਸਲਾਹ ਦੇ ਰਹੇ ਹਾਂ ਜੀ ਪਹਿਲਾਂ ਵੀ ਕਿ ਜਿਹੜੀਆਂ ਉਹਨਾਂ ਨੇ ਅੱਜ ਕੱਲ੍ਹ ਫਸਲਾਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਜਿਹੜਾ ਟਾਈਮ ਟੂ ਟਾਈਮ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹਿਣ ਤਾਂ ਕਿ ਹੀਟ ਸਟ੍ਰੈਸ ਦਾ ਕ੍ਰੌਪਸ 'ਤੇ ਕੋਈ ਇਫੈਕਟ ਨਾ ਹੋ ਸਕੇ।
ਕੋਈ ਰਿਕਾਰਡ ਜਿਹੜਾ ਕੋਈ ਦਰਜ ਕੀਤਾ ਗਿਆ ਹੋਵੇ?
ਜੀ, ਇਸ ਵਾਰੀ ਅਸੀਂ ਦੇਖਿਆ ਕਿ ਹੀਟ ਵੇਵ ਕੰਡੀਸ਼ਨਸ ਦਾ ਡਿਊਰੇਸ਼ਨ ਜਿਹੜਾ ਕਾਫੀ ਲੰਬਾ ਚਲੇ ਗਿਆ, ਕਿਉਂਕਿ 15 ਮਈ ਤੋਂ ਲੈ ਕੇ 5 ਜੂਨ ਦੇ ਤੱਕ ਟੈਂਪਰੇਚਰ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਹ ਡਿਊਰੇਸ਼ਨ ਜੇ ਅਸੀਂ ਦੇਖੀਏ ਤਾਂ ਪਿਛਲੇ 10 ਸਾਲਾਂ ਦੇ ਵਿੱਚ ਇੰਨਾ ਲੰਬਾ ਡਿਊਰੇਸ਼ਨ ਹੀਟ ਸਪੈਲ ਦਾ ਨਹੀਂ ਸੀ ਗਿਆ ਜੋ ਇਸ ਵਾਰੀ ਹੋਇਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।